ਉਹ ਕੌਣ ਵੀਡੀਓ ਬਣਾਉਂਦਾ?
ਪੱਤਰਕਾਰ ਆ।
Shut down please.
ਪੱਤਰਕਾਰ, ਏਦਾਂ ਨਹੀਂ ਕਰਨਾ ਸਰ। ਪੱਤਰਕਾਰ ਆ। ਹੱਥ ਨਾਲ ਲਾਓ, ਪੱਤਰਕਾਰ ਆ, ਜ਼ਮੀਨ ਨਾਲ ਇਹ ਥੋੜ੍ਹੀ ਤੁਸੀਂ ਸਾਨੂੰ ਰੋਕੋਗੇ।
ਪੱਤਰਕਾਰ ਆ, ਕੋਈ ਗੱਲ ਨਹੀਂ ਫਿਰ। ਜਸਟ ਲਿਸਨ ਯਾਰ, ਸਮਝਿਆ ਕਰ।
ਤੁਸੀਂ ਗੱਲ ਨੂੰ ਸਮਝਿਆ ਕਰੋ, ਇਹ ਥੋੜੀ ਹੱਥ ਮਾਰੀ ਤੇ ਦਬਕੇ ਮਾਰੋਗੇ।
ਕਿਹਨੇ ਕਰਨਾ?
ਤੇ ਤੁਸੀਂ ਏਦਾਂ ਨਾ ਨਾ ਕਹੋ ਫਿਰ।
ਤੇ ਫਿਰ ਕੋਆਪਰੇਟ ਕਰੋ ਨਾ।
ਕੋਆਪਰੇਟ ਹੀ ਇਹੀ ਕਰਦੇ ਪਏ, ਦਬਕੇ ਨਾ ਮਾਰੋ।
ਇਸ ਤਰ੍ਹਾਂ ਨਹੀਂ।
ਇਸ ਤਰ੍ਹਾਂ ਨਾ ਕਰੋ, ਤਰੀਕੇ ਨਾਲ, ਤਰੀਕੇ ਨਾਲ, ਤਰੀਕੇ ਨਾਲ ਗੱਲ ਕਰੋ।
ਜਿਹੜਾ ਕੰਮ ਕਰਨਾ
ਉਹ ਕਰੋ ਤੁਸੀਂ, ਸਾਡੇ ਕੰਮ 'ਚ ਨਾ ਰੋਕੋ।
ਠੀਕ ਆ।
ਹਾਂ।
ਜਿਹੜਾ ਕੰਮ ਕਰਨਾ ਉਹ ਕੰਮ ਬੰਦੇ ਨਾਲ ਨਹੀਂ ਕਿਸੇ ਨਾਲ ਬਦਤਮੀਜ਼ੀ ਕਰਨੀ।
ਭੁਲੇਖੇ ਜੇ। ਹਾਂ। ਅਸੀਂ ਤੁਹਾਡੇ ਨਾਲ ਕੋਆਪਰੇਟ ਕਰੋ, ਤੁਸੀਂ ਸਾਡੇ ਨਾਲ ਕਰੋ ਕੋਆਪਰੇਟ।
ਉਹਨੇ ਸੋਚਿਆ ਨਾ ਕਿ ਹਾਂ।
ਹਾਂ।
ਕੀ ਕਰਦੇ ਭਾਜੀ?
ਏਦਾਂ ਨਹੀਂ ਚੰਗਾ ਲੱਗਦਾ। ਉਹਨੂੰ ਕਾਹਦੀ ਗੱਲ
ਓਏ, ਉੱਥੇ ਬਿਆਨ ਲਿਖਾਉਣੇ, ਕੀ ਕਰਨ ਦੇ ਤੁਸੀਂ?
ਹੋਣੇ ਤੁਸੀਂ ਗੱਲ ਹੋ ਗਈ, ਖਤਮ ਕਰੋ ਤੁਸੀਂ। ਉਹਨੂੰ ਕਿ ਤੁਸੀਂ ਲੈ ਚਲੇ?
ਉਹ ਬਿਆਨ ਲਿਖਾਉਣੇ, ਉੱਥੇ ਗੋਲੀ ਥੋੜੀ ਉਹਨੇ ਚਲਾਈ ਐ ਇੱਥੇ ਤੁਹਾਡਾ ਮਹੱਲਾ ਸਾਰਾ
ਗੋਲੀ ਤਾਂ ਸਾਨੂੰ ਮਾਰ ਕੇ ਗਏ, ਉਹਨੂੰ ਭਰਾ ਬਾਹਰ ਕੱਢ।
ਉਹ ਕੀ ਕਰਦੇ ਤੁਸੀਂ?
ਗੱਲ ਹੋਈ?
ਆਹ ਥੋੜੀ ਗੱਲ ਹੈ, ਤੁਹਾਨੂੰ ਕਹਿਣ ਦੇ ਉੱਥੇ ਅਸੀਂ ਆਪ ਛੱਡ ਕੇ
ਨਹੀਂ, ਇਹ ਕੀ ਗੱਲ ਹੋਈ ਭਾਜੀ? ਤੁਸੀਂ ਸਾਡੇ ਮੁੰਡੇ ਨੂੰ ਮਾਰ ਕੇ ਲੈ ਚੱਲੇ।
ਅੰਕੁਸ਼ ਨੂੰ ਕੱਢ ਬਾਹਰ।
ਹੈਗੀ ਆ, ਉਹਨੂੰ ਕਾਹਦੀ ਗੱਲ ਬਾਹਰ ਚੱਲ ਬਾਹਰ। ਭਰਾ, ਇੱਕ ਸਾਨੂੰ ਗੋਲੀਆਂ ਮਾਰ ਕੇ ਤੇ ਇੱਕ ਤੁਸੀਂ ਸਾਡੇ ਮੁੰਡੇ ਨੂੰ ਲੈ ਚੱਲੇ ਆ।
ਤੁਸੀਂ ਮੇਰੇ ਨਾਲ ਆ ਜਾਓ।
ਆਹ ਕੋਈ ਗੱਲ ਆ? ਬਾਹਰ ਕੱਢੋ ਉਹਨੂੰ।
ਕੀ ਕਰਦੇ ਤੁਸੀਂ? ਆ ਜਾਓ।
ਬਾਹਰ ਕੱਢੋ।
ਅੰਕੁਸ਼ ਬਾਹਰ।
ਨਹੀਂ, ਇਹਨੂੰ ਕਿਉਂ ਲੈ ਕੇ ਚੱਲੇ ਭਾਜੀ? ਇਹ ਗੱਲ
ਕੀ ਕਹਿੰਦੇ ਤੁਸੀਂ? ਤੁਸੀਂ ਆਪ ਤੁਸੀਂ ਮਦਈ ਜੇ ਤੇ ਆਹ ਗੱਲ ਕਰਨ ਦੇ, ਹੱਦ ਹੋ ਗਈ ਤੁਹਾਡੀ।
ਨਹੀਂ, ਤੁਸੀਂ ਲੈ ਚੱਲੇ ਜੇ।
ਉਹ ਨਹੀਂ ਲੈ ਕੇ ਚੱਲੇ ਅਸੀਂ। ਆ ਜਾਓ ਭਾਜੀ, ਮੇਰੇ ਨਾਲ ਆ ਜਾਓ ਤੁਸੀਂ।
ਲੈ ਕੇ ਚੱਲੇ ਜੇ ਮੁੰਡੇ ਨੂੰ।
ਆ ਗੱਡੀ ਤੁਹਾਡੀ ਹੈ, ਮਾੜੀ ਗਾਂਹ।
ਗੱਲ ਹੈਗੀ ਆ। ਨਹੀਂ, ਸਾਡੇ ਮੁੰਡੇ ਨੂੰ ਕੱਢ ਬਾਹਰ, ਸਾਡੇ ਮੁੰਡੇ ਨੂੰ ਬਾਹਰ ਕੱਢ ਬਾਹਰ। ਮੈਂ ਨਹੀਂ ਤਾਂ ਐਸ ਤੇ ਪੇਸ਼ ਹੋ ਜਾਣਾ।
ਤੇ ਕੀ ਹੋਇਆ ਕੀ ਹੈ?
ਕਿਰਤ ਸਿੰਘ ਜੀ। ਇਹ ਕੁਛ ਨਹੀਂ ਹੋਇਆ ਜੇ, ਮੈਂ ਨਾ ਉੱਧਰੋਂ ਆਪਣੇ ਘਰ ਨੂੰ ਜਾਣ ਡਿਆ ਸੀ, ਉਹਨਾਂ ਦੇ ਘਰ ਦੇ ਮਤਲਬ ਕਿ ਉਹਨਾਂ ਦੇ ਘਰ ਦੇ ਲਾਗੋਂ ਲੰਘਿਆ, ਘਰ ਮੇਰਾ ਘਰ ਉੱਧਰ ਹੀ ਹੈਗਾ ਅਤੇ ਮੈਂ ਘਰ ਨੂੰ ਜਾਣ ਡਿਆ ਸੀ ਅਤੇ ਇਹਨਾਂ ਨੇ ਪਿੱਛੇ ਮੁੰਡੇ ਆਏ ਕੋਈ, ਠੀਕ ਹੈ, ਮੈਂ ਉੱਥੇ ਖਲੋ ਗਿਆ ਅਤੇ ਬਾਅਦ ਵਿੱਚ ਖਲੋਤਾ ਅਤੇ ਵੇਖਣ ਲੱਗਾ ਮੈਂ ਅਤੇ ਬਾਹਰ ਨਿਕਲਿਆ ਅੰਕੁਸ਼, ਠੀਕ ਹੈ, ਅੰਕੁਸ਼ ਵੇਖ ਨਿਕਲਿਆ ਅਤੇ ਅੰਕੁਸ਼ ਨੇ ਨਾਲ ਦੇ ਮੁੰਡੇ ਨੂੰ ਆਪਣੇ ਨੂੰ ਕਹਿ ਦਿੱਤਾ ਕਿ ਕਹਿੰਦਾ ਕਿੱਤ ਹੈਗਾ, ਇਹਦੇ ਗੋਲੀ ਮਾਰ, ਅਤੇ ਉਹ ਮੇਰੇ ਪਿੱਛੇ ਭੱਜ ਗਿਆ ਪਿਸਤੌਲ ਲੈ ਕੇ ਅਤੇ ਉਹਨੇ ਮੇਰੇ 'ਤੇ ਚਾਰ ਪੰਜ ਰੌਂਦ ਫਾਇਰ ਕੀਤੇ, ਠੀਕ ਹੈ, ਉਹਦੇ ਵਿੱਚੋਂ ਇੱਕ ਲੱਗਾ ਮੇਰੇ ਅਤੇ ਮੈਂ ਗਲੀ 'ਚ ਵੜ ਗਿਆ, ਠੀਕ ਹੈ। ਪਹਿਲਾਂ ਮੈਂ ਗਲੀ ਦੇ ਵਿੱਚ ਡਿੱਗਣ ਲੱਗਾ, ਫਿਰ ਮੈਂ ਬਚਾਅ ਕਰ ਕਰਕੇ ਅਤੇ ਥੋੜ੍ਹਾ ਜਿਹਾ ਅਗਾਂਹ ਗਿਆ ਅਤੇ ਮੈਂ ਇੱਥੇ ਭਾਅ ਜੀ ਹੈਗੇ, ਉਹਨਾਂ ਦੇ ਘਰ ਲਾਗੇ ਜਾ ਕੇ ਡਿੱਗ ਪਿਆ। ਬਾਅਦ 'ਚ ਉਹਨਾਂ ਨੇ ਮੈਨੂੰ ਐਡਮਿਟ ਕਰਾਇਆ ਉੱਥੇ ਜਾ ਕੇ।
ਕਿਹੜੀ ਜਗ੍ਹਾ ਦਾ ਵਾਕਿਆ ਜੀ?
ਇਹ ਵਾਕਿਆ ਹੈਗਾ ਜੀ ਤਾਂ ਆਪਣਾ ਕੁੰਡਿਆਂ ਵਾਲੇ ਖੂਹ ਲਾਗੇ।
ਹਾਂਜੀ, ਪੁਰਾਣੀ ਰੰਜਿਸ਼ ਹੈਗੀ ਉਹਨਾਂ ਨਾਲ ਚੱਲਣ ਦੀ, ਉਸੇ ਕਰਕੇ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਤੇ ਗੋਲੀਆਂ ਚਲਾਈਆਂ?
ਇਹ ਤਿੰਨ ਜਣੇ ਹੈਗੇ ਜੀ, ਇੱਕ ਅੰਕੁਸ਼ ਸੀ, ਇੱਕ ਅੰਕੁਸ਼ ਦਾ ਪਿਓ ਸੀ ਅਤੇ ਇੱਕ ਦੂਜਾ ਮੇਰਾ ਨਾਲ ਸਰਦਾਰ ਜਿਹਾ ਮੁੰਡਾ ਸੀ ਇਹਨਾਂ ਦੇ।
ਕੋਈ ਕੈਮਰਾ ਵਗੈਰਾ ਲੱਗਾ ਸੀ ਸਾਹਮਣੇ ਕੋਈ?
ਹਾਂਜੀ, ਕੈਮਰੇ ਉਹਨਾਂ ਦੇ ਲੱਗੇ ਸ਼ਾਇਦ।
ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਉਹ ਕਰਦੇ ਇਨਸਾਫ ਹੀ ਚਾਹੀਦਾ ਸਾਨੂੰ। ਪਰਚੇ ਕਰਾਏ ਆ, ਠੀਕ ਹੈ, ਇਹ ਪੈਸੇ ਪੂਏ ਚਾੜ ਕੇ ਤੇ ਮਤਲਬ ਕਿ ਪਰਚੇ ਨਹੀਂ ਹੋਣ ਦਿੰਦੇ, ਅਤੇ ਸਾਡੇ 'ਤੇ ਇਹਨਾਂ ਨੇ ਪਰਚਾ ਕਰਾਇਆ ਸੀ, ਠੀਕ ਆ, ਅਤੇ ਅਸੀਂ ਵੀ ਕਰਾਇਆ ਅਤੇ ਸਾਡਾ ਪਰਚਾ ਨਹੀਂ ਹੋਇਆ ਪਹਿਲਾਂ ਵੀ, ਅਤੇ ਇਹੋ ਮੰਗ ਕਰਦੇ ਹਾਂ ਕਿ ਐਤਕੀ ਹੋਣਾ ਚਾਹੀਦਾ ਪਰਚਾ।
ਵੀਰ ਕੌਰ।
ਤੇ ਕੀ ਹੋਇਆ ਕਿ ਮੁੰਡੇ ਨਾਲ ਤੁਹਾਡੇ?
ਭਾਈ ਪਤਾ ਨਹੀਂ ਮੈਨੂੰ, ਮੈਂ ਤੇ ਆਪਣਾ ਹਸਪਤਾਲ ਡਿਊਟੀ ਕਰਦੀ ਹਾਂ।
ਠੀਕ ਹੈ।
ਤੇ ਮੇਰੇ ਹਸਬੈਂਡ ਵੀ ਡਿਊਟੀ ਤੇ ਗਏ ਸੀ ਤੇ ਮੈਨੂੰ 4 ਵਜੇ ਮੈਂ ਫੋਨ ਕੀਤਾ ਇਹਨਾਂ ਨੂੰ ਤੇ ਆਂਦੇ ਵੀ ਮੇਰਾ ਤੇ ਬੀਪੀ ਵੱਧ ਗਿਆ ਵਾ ਤੇ ਇੱਦਾਂ ਮੁੰਡੇ ਨੂੰ ਛੋਲੇ ਲੈਣ ਗਿਆ ਦੁਕਾਨ ਤੇ ਤੇ ਉੱਥੇ ਗੋਲੀਆਂ ਮਾਰ ਗਏ ਤੇ ਮੈਨੂੰ ਇਨਸਾਫ ਦੇਣਾ ਚਾਹੀਦਾ ਵਾ। ਮੇਰੇ ਬੱਚੇ ਨਾਲ ਧੱਕਾ ਹੋਇਆ ਵਾ। ਗਲੀ ਮੁਹੱਲੇ 'ਚ ਪੁੱਛ ਲਓ, ਮੇਰਾ ਬੱਚਾ ਘਰੇ ਰਹਿੰਦਾ, ਮੈਂ ਆਪ ਖੁਦ ਡਿਊਟੀ ਕਰਦੀ।
ਜਿਨ੍ਹਾਂ ਵੱਲੋਂ ਗੋਲੀਆਂ ਚੱਲੀਆਂ, ਇਹਨਾਂ ਨਾਲ ਕੋਈ ਪੁਰਾਣੀ ਰੰਜਿਸ਼ ਵੀ ਹੈਗੀ, ਪੁਰਾਣਾ ਕੋਈ ਲੜਾਈ ਝਗੜਾ ਹੈਗਾ ਜੀ?
ਹਾਂਜੀ, ਇਹਨਾਂ ਦੀ ਪਹਿਲੋਂ ਤੋਂ ਚੱਲਦੀ ਆ ਰਹੀ।
ਠੀਕ ਹੈ।
ਹਾਂਜੀ, ਉਹਦੇ ਵਿੱਚ ਮੇਰਾ ਨਿੱਕਾ ਮੁੰਡਾ ਜਿਹੜਾ ਉਹਨਾਂ ਨੇ ਜੇਲੇ ਗਿਆ ਵਾ, ਨਿੱਕਾ ਮੁੰਡਾ ਮੇਰਾ ਜੇਲ੍ਹ 'ਚ ਆ।
ਠੀਕ ਹੈ।
ਉਹ 'ਤੇ ਪਰਚਾ ਇਹਨਾਂ ਨੇ ਪਵਾਇਆ ਵਾ ਤੇ ਹੁਣ ਲੜਾਈ ਤਾਂ ਇੱਦਾਂ ਹੀ ਹੈ, ਕਦੀ ਕਿਸੇ ਨੂੰ ਸੱਟਾਂ ਲਾ ਦਿੰਦੇ, ਕਦੀ ਕਿਸੇ ਨੂੰ ਲਾ ਦਿੰਦੇ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਅਸੀਂ ਇਹੋ ਹੀ ਕਰਦੇ ਵੀ ਸਾਨੂੰ ਇਨਸਾਫ, ਸਾਡੇ ਘਰ 'ਚ ਕੁਛ ਨਹੀਂ ਹੈਗਾ, ਮੈਂ ਆਪ ਧੱਕੇ ਖਾਣ ਡਈ ਹਾਂ ਤੇ ਮੇਰੇ ਬੱਚੇ ਦਾ ਇਲਾਜ ਵੀ ਕਰਾਇਆ ਜਾਵੇ ਤੇ ਮੈਨੂੰ ਇਨਸਾਫ ਦਵਾਇਆ ਜਾਵੇ।
ਠੀਕ।
ਅਫਸਰ ਦੇਣਗੇ ਬਾਈਟ, ਮੈਂ ਤਾਂ
ਸਰ, ਥੋੜਾ ਜਿਹਾ ਬਰੀਫ ਕਰ ਦਿਓ ਸਰ, ਤੁਸੀਂ ਮੌਕੇ ਤੇ ਆਏ ਜੇ, ਥੋੜਾ ਬਰੀਫ ਕਰ ਦਿਓ।
ਕੁੰਡਿਆਂ ਵਾਲੇ ਖੂਹ ਦੇ ਲਾਗੇ ਜਿਹੜਾ ਵਾ ਉੱਥੇ ਇੰਸੀਡੈਂਟ ਹੋਇਆ ਵਾ ਤੇ ਦੋਨਾਂ ਤਰ੍ਹਾਂ ਲਈ ਕੰਪਲੇਂਟ ਆਈਆਂ। ਉਹ ਕਹਿੰਦੇ ਵੀ ਸਾਡੇ ਘਰ ਦੇ ਉੱਤੇ ਫਾਇਰਿੰਗ ਕੀਤੀ ਆ, ਇਹ ਕਹਿੰਦੇ ਵੀ ਉਹਨਾਂ ਨੇ ਸਾਡੇ ਤੇ ਕੀਤੀ ਆ। ਦੋਵਾਂ ਚੀਜ਼ਾਂ ਨੂੰ ਵੈਰੀਫਾਈ ਕਰਨੇ ਆ ਤੇ ਦੋਵਾਂ ਦੇ ਸਟੇਟਮੈਂਟ ਲੈ ਕੇ ਤੇ ਵੈਰੀਫਾਈ ਕਰਕੇ ਜੋ ਬਣਦੀ ਕਾਨੂੰਨ।
ਕਿੰਨੇ ਕੁ ਬੰਦੇ ਨੂੰ ਜ਼ਖਮੀ ਹੋਏ ਇਹਦੇ 'ਚ?
ਇਹਦੇ ਗੋਲੀ ਲੱਗੀ ਆ ਉਧਰ ਤੇ ਉਹ ਕਹਿੰਦੇ ਵੀ ਸਾਡੇ ਘਰ ਤੇ ਹਵਾਈ ਫਾਇਰ ਕੀਤੀ ਇਹਨਾਂ ਨੇ, ਇੱਟਾਂ ਰੋੜੇ ਮਾਰੇ ਸਾਡੇ ਘਰ ਤੇ। ਹਾਂਜੀ, ਪੁਰਾਣੀ ਰੰਜਿਸ਼ ਇਹਨਾਂ ਦੇ ਇੱਕ ਦੂਸਰੇ ਖਿਲਾਫ ਮੁਕੱਦਮੇ ਦਰਜ ਕਰਵਾਏ।
ਕਿਸੇ ਬੰਦੇ ਦੀ ਅਰੈਸਟ ਪਈ ਹਾਲੇ ਤੱਕ?
ਨਹੀਂ, ਹਲੇ ਅਰੈਸਟ FIR ਨਹੀਂ ਦਰਜ ਹੋਈ, ਵੈਰੀਫਾਈ ਕਰਨੇ ਆ ਹਲੇ ਦੋਵਾਂ ਦਾ ਅਸਲੀਅਤ ਵੈਰੀਫਾਈ ਕਰਨੇ ਵੀ ਅਸਲੀਅਤ ਕੀ ਹੋਇਆ, ਤਾਂ ਕਿ ਕਿਸੇ ਨਾਲ ਕੋਈ ਧੱਕਾ ਨਾ ਹੋਵੇ ਜਾਂ ਗਲਤ ਨਾ ਹੋ ਜਾਵੇ ਬਸ।